ਕਰਨ ਵਾਲੇ ਸਿੰਘ ਬੈਠੇ ਹੋ, ਸਹਿਜ ਪਾਠ ਕਰਦਿਆਂ ਕਾਹਲੀ ਨਹੀਂ ਕਰਨੀ। ਜਿਹਦਾ ਨਾਮ ਹੀ ਸਹਿਜ, ਉਹਨੂੰ ਕਾਹਲੀ 'ਚ ਕਿਉਂ ਕਰੀਏ? ਸਹਿਜ ਪਾਠ ਸਹਿਜ ਨਾਲ ਕਰੀਏ, ਪਰਮਾਤਮਾ ਕਰੇ ਬੋਲ ਕੇ ਕਰੀਏ, ਤੇ ਸਹਿਜ ਪਾਠ ਕਰਦਿਆਂ ਕਰਦਿਆਂ ਸਤਿਗੁਰੂ ਸਾਡੇ ਅੰਦਰ ਨੂੰ ਸਹਿਜ ਬਖਸ਼ ਦੇਵੇ। ਕਿਉਂਕਿ ਸਹਿਜ ਸ਼ਬਦ ਹੀ ਹਾਲਾਂਕਿ ਮਰਿਆਦਾ ਹੈ, ਸਹਿਜ ਪਾਠ ਨਹੀਂ, ਉੱਥੇ ਸਧਾਰਨ ਲਿਖਿਆ ਹੈ, ਪਰ ਅਸੀਂ ਜਿਹੜਾ ਸਾਡਾ ਸ਼ਬਦ ਪ੍ਰਚਲਿਤ ਹੈ ਸਹਿਜ ਪਾਠ, ਜਦੋਂ ਅਸੀਂ ਸਹਿਜ ਪਾਠ ਕਰਨੇ ਆ ਤੇ ਗੁਰਮੁਖੋ ਮੈਂ ਕੁਝ ਕੁ ਉਦਾਹਰਨਾਂ ਦਿਆਂਗਾ। ਜਿੰਨਾ ਪਾਪ, ਜਿੰਨਾ ਵੱਡਾ ਗੁਨਾਹ, ਜਿੰਨਾ ਵੱਡਾ ਬੱਜਰ ਪਾਪ ਪਰ ਤਨ ਗਮਨ ਦਾ ਹੈ, ਕਰੈਕਟਰ ਤੋਂ ਡਿੱਗਣ ਦਾ ਹੈ, ਓਨਾ ਵੱਡਾ ਗੁਨਾਹ ਕਿਸੇ ਬੰਦੇ ਦੀ ਈਰਖਾ ਵਸ ਹੋ ਕੇ ਨਿੰਦਿਆ ਕਰਨ ਦਾ ਹੈ। ਆਪ ਜੀ ਧਿਆਨ ਨਾਲ ਮੇਰੀ ਬੇਨਤੀ ਸੁਣਿਓ ਕਿ ਜਿੱਡਾ ਵੱਡਾ ਗੁਨਾਹ ਪਰ ਤਨ ਦਾ ਹੈ, ਗੁਰਬਾਣੀ ਮੁਤਾਬਕ ਓਨਾ ਵੱਡਾ ਗੁਨਾਹ ਹੀ ਪਰਾਈ ਨਿੰਦਿਆ ਕਰਨ ਦਾ ਹੈ। ਆਪ ਪਾਠ ਕਰਿਓ ਗੁਰੂ ਗ੍ਰੰਥ ਸਾਹਿਬ ਅੰਦਰ ਮਹਾਰਾਜ ਜੀ ਨੇ ਇਹ ਦੋਨੋਂ ਇਕੱਠੇ ਰੱਖਿਆ। ਅਕਸਰ ਤੁਹਾਨੂੰ ਜਿੱਥੇ ਪਰ ਤਨ ਮਿਲੇਗਾ ਉੱਥੇ ਪਰ ਨਿੰਦਿਆ ਸ਼ਬਦ ਜ਼ਰੂਰ ਮਿਲੇਗਾ। ਤਕਰੀਬਨ ਅਸੀਂ ਇੱਕ ਪਾਠ ਕਰ ਰਹੇ ਹਾਂ ਮਹਾਰਾਜ ਜੀ ਦਾ, ਮਨ ਰੇ ਕੌਣ ਕੁਮਤ ਤੈ ਲੀਨੀ ਪਰ ਦਾਰਾ, ਅੱਗੇ ਸ਼ਬਦ ਨਿੰਦਿਆ ਹੈ, ਪਰ ਦਾਰਾ ਨਿੰਦਿਆ ਰਸ ਰਚਿਓ ਰਾਮ ਭਗਤ ਮੈਂ ਕੀਨੀ। ਇਹਦਾ ਮਤਲਬ ਪਰ ਦਾਰਾ ਤੇ ਪਰ ਨਿੰਦਿਆ ਦੋਨੋਂ ਪਾਪ ਨੇ। ਇੱਕ ਵਾਰੀ ਚ ਮਹਾਰਾਜ ਦਾ ਬਚਨ ਸੀ, ਹੋਰ ਪੜ੍ਹਨੇ ਆ, ਨਿੰਦਾ ਚਿੰਦਾ ਕਰੈ ਪਰਾਈ ਝੂਠੀ ਲਾਏ ਅਤਬਾਰੀ। ਇੱਥੇ ਸ਼ਬਦ ਆ ਗਿਆ ਨਿੰਦਿਆ, ਅੱਗੇ ਵੇਲ ਪਰਾਈ ਜੋ ਹੈ ਜੀਅੜੈ ਕਰੈ ਚੋਰੀ ਬੁਰਿਆਰੀ। ਵੇਲ ਪਰਾਈ ਦਾ ਅਰਥ ਹੈ ਪਰਾਇਆ ਸਰੀਰ। ਇਹਦਾ ਮਤਲਬ ਪਰ ਨਿੰਦਿਆ ਤੇ ਪਰਾਇਆ ਸਰੀਰ ਪਾਪ, ਰੂਹਾਨੀ ਤੌਰ ਤੇ ਪਾਪ ਇੱਕੋ ਹੀ ਹੈ ਜੀ। ਇਸ ਤੋਂ ਅਗਲੀ ਬੇਨਤੀ, ਆਪ ਸੁਖਮਨੀ ਸਾਹਿਬ ਪੜ੍ਹਦੇ ਹੋ, ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਜਿੱਥੇ ਪਾਠ ਕਰਨੇ ਆ ਕਿ ਮਿਥਿਆ ਨਾਹੀ ਰਸਨਾ ਪਰਸ ਮਨ ਮੈਂ ਪ੍ਰੀਤ ਨਿਰੰਜਨ ਦਰਸ, ਉੱਥੇ ਅੱਗੇ ਹੈ ਪਰ ਤੇਰੇ ਰੂਪ ਨਾ ਪੇਖੈ ਨੇਤਰ ਸਾਧ ਕੀ ਟਹਿਲ ਸੰਤ ਸੰਗ ਹੇਤ, ਅੱਗੇ ਬਚਨੇ ਕਰਨ ਨਾ ਸੁਣੈ ਕਾਹੂ ਕੀ ਨਿੰਦਾ। ਮੇਰੀ ਅਰਜ਼ ਹੈ ਜੀ, ਨਿੰਦਿਆ ਪਾਪ ਹੈ ਈਰਖਾ ਅਧੀਨ, ਮੇਰੀ ਕਿਸੇ ਨਾਲ ਨਾ ਬਣੇ ਇਹ ਗੱਲ ਵੱਖਰੀ ਹੈ, ਪਰ ਈਰਖਾ ਅਧੀਨ ਕਿਸੇ ਦੇ ਉੱਤੇ ਚਿੱਕੜ ਸੱਟ ਦੇਣਾ, ਨਿੰਦਿਆ ਕਰਨੀ, ਯਾਦ ਰੱਖਿਓ ਰਹਿਤ ਮਰਿਆਦਾ ਤੇ ਨਹੀਂ, ਪਰ ਬਾਣੀ ਕਹਿੰਦੀ ਉਹ ਬੰਦਾ ਸੁਰਤ ਦੇ ਤੌਰ ਤੇ ਪਤਿਤ ਹੋ ਜਾਂਦਾ ਹੈ। ਪਾਪ ਇੱਕੋ ਜਿਹਾ ਹੈ। ਮੈਂ ਆਪ ਨੂੰ ਕਿਉਂਕਿ ਭਾਈ ਸਾਹਿਬ ਸਿਫਤ ਕਰਾ ਰਹੇ ਸਨ, ਤੇ ਜੇ ਗੁਰਬਾਣੀ ਦੇ ਉੱਤੇ ਮੋਹਰ ਲੱਗ ਜਾਏ ਤੇ ਯਾਦ ਰੱਖਿਓ ਗੁਰਬਾਣੀ 'ਚ ਏਡੀ ਵੱਡੀ ਤਾਕਤ ਹੈ, ਜੇ ਅਸੀਂ ਬਾਣੀ ਦਾ ਆਸਰਾ ਲੈ ਕੇ ਤੁਰੀਏ ਤੇ ਸਾਨੂੰ ਤੱਤੀ ਵਾਹ ਨਹੀਂ ਲੱਗੇਗੀ। ਮੈਂ ਇੱਕ ਵਾਰ ਬੇਨਤੀ ਇੱਥੇ ਸਟੇਜ ਤੇ ਕਰਕੇ ਗਿਆ ਸਾਂ ਕਿ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਖਡੂਰ ਸਾਹਿਬ ਨੇ, ਤੇ ਇੱਕ ਸਿੱਖ ਹੁੰਦਾ ਭਾਈ ਕਦਾਰਾ ਜੀ, ਉਹਨੂੰ ਕੇਦਾਰੀ ਵੀ ਲਿਖਿਆ ਹੈ, ਕਿਤੇ ਭਾਈ ਕਦਾਰੂ ਸ਼ਬਦ ਲਿਖਿਆ ਹੈ, ਪਰ ਅਦਬ ਸਾਹਿਤ ਸ਼ਬਦ ਹੈ ਭਾਈ ਕਦਾਰਾ ਜੀ। ਉਹ ਇੱਕ ਪ੍ਰਸ਼ਨ ਕਰਦੇ ਨੇ ਮਹਾਰਾਜ ਜੀ ਨੂੰ ਬੇਨਤੀ ਰੂਪ ਕਿ ਸੱਚੇ ਪਾਤਸ਼ਾਹ ਜੀ, ਕਿ ਜਦੋਂ ਅਸੀਂ ਗ੍ਰਸਤੀ ਖਾਂ ਵਿਹਾਰ ਕਰਨੇ ਆ ਤੇ ਇੱਕੋ ਜਿਹਾ ਮਨ ਨਹੀਂ ਰਹਿੰਦਾ, ਤੇ ਸੱਚਮੁੱਚ ਕਦੀ ਇੱਕੋ ਜਿਹਾ ਨਹੀਂ, ਕੋਈ ਗੁਰਮੁਖ ਟਾਵਾਂ ਟਾਵਾਂ ਜਿਹਦੀ ਦ੍ਰਿਸ਼ਟੀ ਇੱਕ ਜਿਹੀ ਹੋਵੇ। ਇੱਥੇ ਬੈਠਿਆਂ ਮਨ ਹੋਰ ਏ, ਜੋੜੇ ਪਾਉਂਦਿਆਂ ਮਨ ਹੋਰ ਏ, ਚੌਂਕ ਵਿੱਚ ਚਲਾ ਗਿਆ ਨਿਕੰਮੇ ਨੇ ਹੋਰ ਫੁਰਨੇ ਬਣਾਈ ਜਾਣੇ। ਕਦੀ ਟਿਕਦਾ ਜੀ? ਸਥਿਰ ਨਹੀਂ। ਮਹਾਰਾਜ ਵਿਚਰਨੇ ਆ ਤੇ ਜੇ ਵਾਸ਼ਨਾ ਪੈਦਾ ਹੋਏ ਫੁਰਨੇ ਉੱਠਣ, ਤੇ ਕਈ ਵਾਰੀ ਇਹੋ ਜਿਹਾ ਅੰਦਰ ਫੁਰਨੇ ਉੱਠਦੇ ਨੇ, ਅੰਦਰ ਅੱਗ ਮਹਿਸੂਸ ਹੁੰਦੀ ਹੈ, ਸੜਦਾ ਅੰਦਰ ਭੁੱਜਦਾ ਹੈ। ਤੇ ਧੰਨ ਗੁਰੂ ਅੰਗਦ ਸਾਹਿਬ ਜੀ ਨੇ ਬੜਾ ਪਿਆਰਾ ਬਚਨ ਕੀਤਾ, ਉਦਾਹਰਨ ਦਿੱਤੀ ਭਾਈ ਕਦਾਰਾ ਜੀ, ਚੇਤ ਦਾ ਮਹੀਨਾ ਸੀ, ਕਹਿੰਦੇ ਅੱਜ ਕੱਲ੍ਹ ਜੰਗਲ ਨੂੰ ਅੱਗ ਲੱਗਦੀ ਹੈ, ਤੇ ਜਦੋਂ ਜੰਗਲ ਨੂੰ ਅੱਗ ਲੱਗੇ ਹਰਨ ਜੰਗਲ ਛੱਡ ਕੇ ਦੌੜ ਕਿਉਂ ਜਾਂਦਾ ਹੈ? ਅੱਗੋਂ ਭਾਈ ਕਦਾਰਾ ਜੀ ਕਹਿੰਦੇ ਸੱਚੇ ਪਾਤਸ਼ਾਹ ਕਿ ਜਦੋਂ ਜੰਗਲ ਨੂੰ ਅੱਗ ਲੱਗੇ ਹਰਨ ਨੂੰ ਇੰਨੀ ਸੋਝੀ ਹੈ ਉਹ ਨੇੜੇ ਪਾਣੀ ਦੇ ਢਾਹ ਵਿੱਚ ਵੜ ਜਾਂਦਾ ਹੈ, ਪਾਣੀ ਦੇ ਸਰੋਵਰ ਚ ਵੜ ਜਾਂਦਾ ਹੈ, ਜਾਂ ਪਾਣੀ ਦਾ ਦਰਿਆ ਉਹਦੇ ਚ ਵੜ ਜਾਂਦਾ ਹੈ। ਸਤਿਗੁਰੂ ਮੁਸਕਰਾ ਕੇ ਪੁੱਛਦੇ ਨੇ ਕਿਉਂ? ਕਹਿੰਦੇ ਮਹਾਰਾਜ ਜੀ ਜਿਹੜਾ ਹਰਨ ਪਾਣੀ ਵਿੱਚ ਚਲਾ ਜਾਏਗਾ ਉਹਨੂੰ ਜੰਗਲ ਦੀ ਅੱਗ ਨਹੀਂ ਸਾੜ ਸਕਦੀ। ਸਤਿਗੁਰਾਂ ਨੇ ਕਿਹਾ ਭਾਈ ਕਦਾਰਾ ਜੀ, ਜੰਗਲ ਨੂੰ ਅੱਗ ਲੱਗ ਜਾਏ, ਹਰਨ ਪਾਣੀ ਵਿੱਚ ਖੜਾ ਹੋ ਜਾਏ ਤੇ ਪਾਣੀ ਉਹਨੂੰ ਸੜਨ ਨਹੀਂ ਦਿੰਦਾ। ਜਦੋਂ ਅੰਦਰ ਵਾਸ਼ਨਾ ਦੀ ਅੱਗ ਲੱਗੇ, ਅੰਦਰ ਨੂੰ ਬਾਣੀ ਵਿੱਚ ਲੈ ਜਾਓ, ਬਾਣੀ ਅੰਦਰ ਨੂੰ ਨਹੀਂ ਸੜਨ ਦਿੰਦੀ।